ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਲਜਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਇਹਨੂੰ ਫਿਰੋਜ਼ਪੁਰ, ਬਾਈ ਲਵ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਹਾਂ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਕਰਦੇ ਹਾਂ ਗੱਲਬਾਤ ਅੱਜ ਦੇ ਭਾਅ ਭੱਤੇ। ਮੰਡੀ ਤੋਂ ਬਾਅਦ ਚ ਪਹਿਲੀ ਵੀਡੀਓ ਸ਼ੂਟ ਕਰਨ ਲੱਗੇ ਆ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ, ਲੈਂਦੇ ਹਾਂ ਸਾਰੀ ਡਿਟੇਲ। ਠੀਕ ਆ ਜੀ, ਤੇ ਭਾਅ ਬਿਲਕੁਲ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਕਰਵਾਵਾਂਗੇ। ਨਰਖ ਪਰਖ ਜ਼ਰੂਰੀ ਕਰਨੀ ਤੁਹਾਡਾ ਫਰਜ਼ ਸਮਝ ਕੇ। ਠੀਕ ਆ ਜੀ, ਤੇ ਆਓ ਪੁੱਛੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਓਕੇ ਜੀ ਓਕੇ।
ਓਕੇ ਰਿਪੋਰਟਾਂ, ਵਪਾਰ ਲੈਣ ਦਾ ਕਾਰੋਬਾਰ ਆ?
ਹਾਂਜੀ ਹਾਂਜੀ।
ਠੀਕ ਆ। ਨਾਮ ਜੀ?
ਲਾਵਾ,
ਲਵ। ਤੇ ਪਿੰਡ ਬਾਈ ਜੀ?
ਪਿੰਡ ਨਿਜ਼ਾਮ ਵਾਲਾ ਜੀ, ਫਿਰੋਜ਼ਪੁਰ।
ਠੀਕ ਆ। ਜ਼ਿਲ੍ਹਾ, ਤਹਿਸੀਲ?
ਫਿਰੋਜ਼ਪੁਰ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਆ ਗਿਆ?
ਮੋਬਾਈਲ ਨੰਬਰ ਉਨਾਸੀ ਅੱਠ ਸੱਠ ਛਿਆਲੀ ਚਾਰ ਸਤਾਰਾਂ।
ਉਨਾਸੀ ਅੱਠ ਸੱਤ ਸੱਠ ਛਿਆਲੀ ਸਤਾਰਾਂ।
ਛਿਆਲੀ ਚਾਰ ਸਤਾਰਾਂ। ਚਾਰ ਸਤਾਰਾਂ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਆਪਾਂ ਪਾਉਣੇ ਆ?
ਪਸ਼ੂ ਪਾਉਣੇ ਜੀ ਛੇ, ਪੰਜ ਮੱਝਾਂ।
ਛੇ। ਇੱਕ ਵੈੜ ਤੋਂ ਸ਼ੁਰੂਆਤ ਕਰੀਏ। ਇਹ ਜਿਹੜੀ ਵੈੜ ਦੀ ਡਿਟੇਲ ਕਰੀਏ ਸਾਂਝੀ, ਕਿੰਨਵਾਂ ਸੂਆ ਆ ਗਈ?
ਇਹ ਪਹਿਲਾਂ ਵੱਛੀ ਆਈ।
ਪਹਿਲਾਂ ਨਹੀਂ ਆ?
ਹਾਂਜੀ।
ਤੇ ਮੂੰਹੋਂ
ਮੂੰਹ ਚਾਰ ਦੰਦ।
ਚਾਰ ਦੰਦ ਹਨਾ।
ਹਾਂਜੀ।
ਤੋਰਾ ਕਰਾਈਏ ਚੈੱਕ, ਬਾਹਰ ਲਈਏ ਨਾਲੇ ਵਿਖਾਉਣੇ, ਅੰਦਰ ਨਾ ਥੋੜਾ ਜਗ੍ਹਾ ਭੀੜੀ ਆ। ਬਾਕੀ ਬੰਦੀ ਥਾਂ ਦੀ ਸੱਜਣੋ ਚੰਗੀ ਆ। ਤੇ ਪਹਿਲਾ ਸੂਆ ਪਲੂਣ ਵੱਛੀ, ਚਾਰ ਦੰਦ ਮੂੰਹ ਤੋਂ ਆ, ਡੱਬੀ ਆ, ਜਿਵੇਂ ਕੇ ਡੀ ਐਮ ਦਾ ਸੋਹਣਾ ਹੁੰਦਾ ਨਾ, ਨਿੱਕੀ ਜੀ ਆ, ਫੇਸ ਕੁਆਲਿਟੀ ਵਾਲੀ, ਨਾਲ ਜਰਸੀ ਦੇ ਵਿੱਚ ਜਿਹੜੀ ਵੱਖ ਰੱਖਦੀ ਸੱਜਣੋ। ਵਾਹ ਜੀ ਵਾਹ।
ਦੁੱਧ ਦਸ ਕਿਲੋ ਹੈਗਾ ਠੰਡਾ ਜੀ।
ਦਸ ਕਿਲੋ ਪੱਕਾ, ਚੋਣ ਚਵਾ ਓਕੇ ਆ?
ਹਾਂਜੀ ਹਾਂਜੀ, ਇੱਕ ਨੰਬਰ ਇੱਕ ਨੰਬਰ।
ਠੀਕ ਆ। ਲਓ ਜੀ, ਵੰਗਾ ਵੰਗਾ ਪਾਉਣ ਦੀ ਲੋੜ ਹੈ ਤੇ ਜਾਂ ਇਦਾਂ ਹੀ?
ਲੋੜ ਹੀ ਲੋੜ ਹੀ ਇੰਜ ਹੀ ਮਿਲ ਪੈਂਦੀ ਜੀ।
ਠੀਕ ਹੈ। ਲਓ ਜੀ, ਬਾਕੀ ਥਣ ਥੁਣ ਸੱਜਣੋ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਢਾਂਚਾ ਵੀ ਵੱਡਾ ਏ ਤੇ ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਆ, ਫੇਸ ਕੁਆਲਿਟੀ ਬਿਲਕੁਲ ਨਿੱਕੀ ਜੀ ਆ।
ਅੱਛਾ,
ਤੇ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕਰਤੀ ਆ?
ਕੀਮਤ ਛੋਟੀ ਜੀ ਹੈ ਜੀ, ਮੁੱਲ ਅਠਾਈ ਕਰਦੇ, ਛੱਬੀ ਹਜ਼ਾਰ ਦੇ ਦਾਂਗੇ ਵੈੜ।
ਫਿਰ ਵੀ ਜੀ ਜੈਸ ਨੋ।
ਹਾਂਜੀ, ਮਾਨਤਾਨ ਕਰ ਦਾਂਗੇ, ਛੋੜ ਕਰ ਦਾਂਗੇ।
ਬੱਲੇ ਜਵਾਨਾ, ਵਾਹ ਜੀ ਵਾਹ। ਤੇ ਆਹ ਕਿੰਨਵਾਂ ਸੂਆ ਆ ਗਈ ਨੀਲੀ ਰਾਵੀ?
ਇਹ ਦੂਜਾ ਸੂਆ ਜੀ, ਕੱਟੀ ਮਗਰ ਏ।
ਕੱਟੀ ਆ ਗਈ ਹਨਾ, ਨੀਲੀ ਜੀ ਆ ਗਈ।
ਹਾਂਜੀ ਹਾਂਜੀ, ਕੱਟੀ ਕੱਟੀ।
ਲਓ ਜੀ, ਲਓ ਦੁੱਧ ਪੱਕਾ?
ਦੁੱਧ ਦਸ ਕਿਲੋ ਹੈਗਾ ਜੀ, ਪੱਕੀ ਪੱਕੀ ਜੀ, ਇੱਕ ਨੰਬਰ ਇੱਕ ਨੰਬਰ ਜੀ।
ਅੱਛਾ, ਨੌ ਕਿਲੋ ਦੀ ਗਰੰਟੀ, ਚੋਣ ਓਕੇ ਰਿਪੋਰਟ। ਤੋਰਾ ਕਰਾਈਏ ਚੈੱਕ ਖੋਲ ਕੇ। ਸੂਆ ਕਿੰਨਵਾਂ ਲਾ ਲਗੇ?
ਸੂਆ ਦੂਜਾ ਜੀ, ਸਿੰਘ ਥੋੜਾ ਜਿਹਾ ਖੁੱਲਾ,
ਤੀਸਰਾ ਲਾ ਲਗੇ ਹਨਾ।
ਨੀਲੀ ਰਾਵੀ ਦੀ ਕੱਟੀ।
ਹੂੰ ਲਓ ਜੀ, ਕੋਈ ਨਹੀਂ, ਕੱਟੀ ਬੱਚੀ ਰਹਿਣ ਦੋ ਤੇ ਮੈਂ ਇਹਨੂੰ ਕੱਟ ਦੋ।
ਕੱਟੀ ਸਾਡੇ।
ਕੱਟੀ ਤਾਂ ਹੋਊਗੀ ਕੋਈ ਮਹੀਨੇ ਦੋ ਮਹੀਨਿਆਂ ਦੀ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਲੰਮੀ ਤੋਰ ਦੇ ਮੇਰਾ ਭਰਾ। ਤੇ ਬਾਂਦੀ ਥਾਂ ਦੀ ਚੰਗੀ ਹੈ ਸਲਮ। ਲਓ ਜੀ,
ਚੋਣ ਚਵਾ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਲੀ ਰੂ ਵਰਗੀ ਮੱਝ।
ਹਾਂ ਠੀਕ।
ਲਓ ਜੀ, ਆਹ ਮਗਰ ਆ ਗਈ ਕੱਟੀ ਤੇ ਬਿਲਕੁਲ ਥਾਂ ਲੇਵਾ ਓਕੇ ਆ, ਬਿਲਕੁਲ ਪੱਧਰ ਆ। ਤੇ ਇਹਦੀ ਬਾਈ ਜੀ ਕੀਮਤ ਕਿੰਨੀ ਆ ਗਈ?
ਮੁੱਲ ਸੱਤਰ ਕਰਦੇ, ਪੈਂਹਠ ਹਜ਼ਾਰ ਦੇ ਦਾਂਗੇ ਮਾਂਜੇ।
ਹੋਰ ਛੱਡ ਦਿਓ।
ਚੱਲ ਹਜ਼ਾਰ ਮਾਨ ਕਰ ਦਾਂਗੇ ਤੁਹਾਡਾ।
ਹਜ਼ਾਰ, ਚੌਂਹਠ ਹਜ਼ਾਰ ਦੀ ਜੈਸ ਨੂੰ।
ਹਾਂਜੀ
ਤੇ ਇੱਕ ਆ ਗਈ ਅੱਗੇ ਹੋਰ ਤੀਸਰੇ ਨੰਬਰ ਤੇ, ਇਹ ਵੀ ਸੂਈ ਆ।
ਹਾਂਜੀ ਹਾਂਜੀ ਸੂਈ ਕੱਟੀ ਮਗਰ, ਦਸ ਕਿਲੋ ਦੁੱਧ ਆਈ ਥੱਲੇ।
ਪੱਕਾ ਦੁੱਧ ਕਿੰਨਾ ਹੈ? ਉਹ ਕੱਟੀ ਆ, ਇਹ ਵੀ ਕੋਈ ਡੇਢ ਦੋ ਮਹੀਨੇ ਦੀ ਸੂਈ ਹੋਊਗੀ ਹਨਾ।
ਹਾਂਜੀ ਹਾਂਜੀ
ਝੋਟੀ ਦੂਜੇ ਸੂਏ।
ਹਾਂਜੀ, ਮਹੀਨੇ ਦੀ ਸੂਈ।
ਖੁੱਲ ਕੇ ਤੋਰਾ ਕਰਾ ਦਈਏ ਚੈੱਕ। ਤੀਸਰਾ ਸੂਆ ਸੂਈ ਆ ਤੇ ਚੌਥਾ, ਤੀਸਰਾ ਸੂਆ ਸੱਜਣੋਂ ਸੂਈ ਹੋਈ ਆ ਤੇ ਦੁੱਧ ਦਸ ਕਿਲੋ ਪੱਕਾ ਇਹਦੇ ਥੱਲੇ ਹਨਾ।
ਤੀਸਰਾ ਤੀਸਰਾ ਹਾਂਜੀ ਹਾਂਜੀ।
ਕੱਟੀ ਆ ਗਈ ਨਾ ਮਗਰ। ਠੀਕ। ਲਓ ਜੀ, ਲਓ ਜੀ ਸੱਜਣੋ, ਤੀਸਰਾ ਸੂਆ ਸੂਈ ਹੋਈ, ਦਸ ਕਿਲੋ ਦੁੱਧ ਆ। ਪਿੰਡ ਲਜਾਮ ਵਾਲਾ ਪਹੁੰਚ ਕੇ ਮੇਲਾ ਲੁੱਟ ਲਿਓ। ਠੀਕ ਆ ਜੀ। ਤੇ ਮੈਂ ਚੰਗੀ ਆ, ਰੇਟ ਬੜੇ ਜਾਇਜ਼ ਉਹਨਾਂ ਦੇ, ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ।
ਮੈਂ ਦੀ ਮੈਂ ਤੇ
ਥਾਂ ਲੇਵੇ ਦੀ ਬਿਲਕੁਲ ਓਕੇ ਆ, ਪੱਧਰ ਆ।
ਕੋਈ ਟਾਈਮ ਸ਼ਾਮ ਨਹੀਂ, ਟਾਈਮ ਸ਼ਾਮ
ਲਓ ਜੀ, ਤੇ ਸਮਾਂ ਨੋਟ ਕਰਿਓ, ਕੋਈ ਤਿੰਨ ਕੁ ਦਾ, ਢਾਈ ਦਾ, ਤਿੰਨ ਦਾ ਦੁਪਹਿਰ ਦਾ ਸਮਾਂ ਜੇ। ਤੇ ਕਿੰਨੇ ਤੋਂ ਕਿੰਨੇ ਵਜੇ ਚਵਾਈ ਹੁੰਦੀ ਆ ਆਪਣੀ?
ਸੱਤ ਤੋਂ ਸੱਤ ਵਜੇ ਜੀ, ਸਵੇਰ ਸੱਤ ਵਜੇ, ਸ਼ਾਮੀ ਸੱਤ ਵਜੇ।
ਠੀਕ ਆ, ਉਹ ਅਜੇ ਦੁਪਹਿਰ ਦਾ।
ਕੋਈ ਟਾਈਮ ਨਹੀਂ, ਕੋਈ ਟਾਈਮ।
ਤੇ ਇਹ ਕਿੰਨੇ ਦੀ ਆਪਾਂ ਦੇ ਦਈਏ?
ਮੁੱਲ ਕਰਾਉਣਾ ਜੋ ਮਰਜ਼ੀ, ਪਝੱਤਰ ਹਜ਼ਾਰ ਦੀ ਮੱਝ ਦੇ ਦਾਂਗੇ, ਹਜ਼ਾਰ ਛੱਡ ਦਾਂਗੇ ਯਾਰ, ਚੱਲ ਤਿਹੱਤਰ ਹਜ਼ਾਰ ਦੇ ਦਾਂਗੇ ਜਾਣ ਦੇ।
ਮਾਨ ਤਾਨ ਕਰ ਦਈਏ, ਹੋਰ ਛੱਡ ਦੇ ਯਾਰ, ਤਿਹੱਤਰ ਦੀ ਜਾਣ ਦੇ ਹਨਾ। ਤੇ ਆ ਵੀ ਅੱਗੇ ਕੇ ਚੌਥੇ ਨੰਬਰ ਤੇ ਸੂਈ ਸਵਾਈ।
ਹਾਂਜੀ, ਸੂਈ ਸਵਾਈ, ਕੱਟਾ ਮਗਰ ਉਹ ਫੜਾਂਦਾ,
ਲਓ ਸੱਜਣੋ, ਇਹਦਾ ਕੱਟਾ ਜੇ ਆ ਜਿਹੜਾ ਨੋਟ ਕਰਿਓ, ਕੋਈ ਦੋ ਕੁ ਮਹੀਨਿਆਂ ਦਾ ਹੋਊਗਾ। ਤੇ ਇਹਨੂੰ ਵੀ ਖੋਲ ਗਏ, ਇਹ ਵੀ ਤੀਜਾ ਸੂਆ ਹੀ ਆ।
ਕੱਦ ਘਾਟ ਫੁੱਲ ਏ। ਤੋਰੀਏ ਹਾਂਜੀ, ਤੀਜਾ ਸਵਾਈ, ਕੋਈ ਤੀਜਾ ਮੰਨ ਲੈ, ਕੋਈ ਆਪਦੀ ਸਮਝ ਕਰ ਲਵੇ।
ਠੀਕ ਆ, ਆਹ ਕੋਈ ਚੌਥਾ ਮੰਨ ਲੈ, ਲਿਆਂਦੀਆਂ ਏ ਆਪਣੀ ਕਿਹੜੇ ਘਰ ਦੀ ਆ।
ਹਾਂਜੀ ਹਾਂਜੀ ਹਾਂਜੀ, ਲਿਆਂਦੀਆਂ ਜੀ। ਹਾਂਜੀ ਹਾਂਜੀ, ਬਾਕੀ ਕੱਦ ਘਾਟ ਵੱਡਾ, ਫੁੱਲ ਵੱਡੀ ਮੈਂ,
ਸਿੰਘ ਮੂੰਹ ਚੰਗਾ। ਹੂੰ
ਦੁੱਧ ਦੁੱਧ ਅੱਠ ਕਿਲੋ ਪੱਕਾ ਅੱਠ ਕਿਲੋ।
ਲਓ, ਦੁੱਧ ਕਿੰਨਾ? ਪੱਕਾ ਅੱਠ ਕਿਲੋ। ਹੂੰ
ਚਾਰ ਡੰਗ ਕੋਈ ਚੋਕ ਲਾਏ।
ਆਹ ਕੋਈ ਆਪਣੀ ਤਸੱਲੀ ਕਰਕੇ ਲਿਜਾ ਸਕਦਾ
ਕੱਦ ਕਾਠ ਦੀ ਪੂਰੀ ਵੱਡੀ ਮੈਂ ਖੁੱਲੀ।
ਆ। ਕੱਦ ਕਾਠ ਫੁੱਲ ਵੱਡਾ, ਵੱਡੇ ਢਾਂਚੇ ਦੀ ਆ।
ਹਾਂਜੀ ਹਾਂਜੀ,
ਰਿਸ਼ੀ ਜੋੜ ਦੀ ਮੁੱਲ ਵਿੱਚ ਸਮਝਦਾ।
ਲਓ ਜੀ, ਮੁੰਡੇ ਨਵੇਂ ਲੱਗੇ ਆ, ਆਂਦੇ ਦੇ ਦੇਣੀਆਂ ਏ, ਜਿਹੜਾ ਵੀ ਆ ਗਿਆ ਖਾਲੀ ਨਹੀਂ ਮੁੜਨ ਦੇਣਾ।
ਹਾਂ ਹਾਂ, ਬਸ
ਠੀਕ ਆ ਨਾ?
ਠੀਕ।
ਫੇਰ ਪਰਸੋਂ ਵੀਡੀਓ ਇਹਨਾਂ ਦੀ ਚੜਾਉਣੀ ਆ। ਲਓ ਜੀ, ਤੇ ਇਹਦੀ ਬਈ ਲਾਭ ਕਿੰਨੇ ਦੀ ਦੇ ਦਈਏ?
ਮੁੱਲ ਪੈਂਹਠ ਕਰਦੇ ਆ, ਬਾਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਬਾਹਰ ਦੀ ਮੌਜਾਂ ਲੱਗੀਆਂ ਤੇ ਇਹ ਲੈ ਜੂ ਮਿੰਟੋ ਮਿੰਟੀ ਮੇਲਾ ਲੁੱਟ ਕੇ।
ਹਾਂਜੀ,
ਹੈਂ ਸੱਜਣੋ, ਬਿਲਕੁਲ ਓਕੇ ਆ, ਥਣ ਲੇਵਾ ਪੱਧਰ ਆ, ਕੱਦ ਵਜਨ ਫੁੱਲ ਵੱਡਾ, ਛੋਟੀ ਨਹੀਂ ਆ।
ਤੋਰ ਤੋਰਨਾ ਨਹੀਂ ਭਾਈ ਦੀ, ਉਹ ਭਾਈ ਦੀ ਮੱਝ ਨੇ ਬਣਾ
ਠੀਕ ਆ ਜੀ।
ਭੱਜਦੀ ਤੋਰਨਾ ਨਹੀਂ, ਇੰਜੀ ਬਣਾ ਦਾਂਗੇ ਇਹਦੀ।
ਤੇ ਨਹੀਂ ਤੋਰਨੀ ਪੈਣੀ, ਖੋਲ ਦਿਓ ਮਾੜੀ ਜੀ, ਅੰਦਰ ਨੂੰ ਤੋਰ ਦਿਓ।
ਵੀਡੀਓ ਰੋਕ ਲੈ
ਤੇ ਮੜਾ ਤੇ ਥੋੜੀ ਜੀ ਘਾਬਰਦੀ ਆ ਮੈਂ ਤੇ।
ਨਾ ਨਾ ਨਹੀਂ ਕੁਛ ਆਂਦੀ। ਵੱਡੀ ਝੋਟੀ, ਚੌਂ ਮਹੀਨੇ ਦੀ ਗੱਭਣ, ਦਸ ਕਿਲੋ ਦੁੱਧ,
ਹਾਂ, ਚੌ ਮਹੀਨਿਆਂ ਦੀ, ਚੌ ਮਹੀਨਿਆਂ ਦੀ ਚੈੱਕ ਪਾਸ ਆ, ਚੈੱਕ ਕਰਾਈ ਆ ਨਾ?
ਹਾਂਜੀ, ਚੈੱਕ ਪਾਸ ਕਰਾਈ ਕਰਾਈ ਚੈੱਕ।
ਠੀਕ ਆ,
ਦਸ ਕਿਲੋ ਦੁੱਧ।
ਦਸ ਕਿਲੋ ਦੁੱਧ ਹੀ ਪੱਕਾ ਪੱਕਾ।
ਪੱਕਾ। ਠੀਕ ਆ, ਬੰਦ ਤੋਂ ਲੈ ਜਾਓ।
ਵੇਖਣ ਚ ਘਾਬਰਨਾ ਕਿ ਮਿਲਦੀ ਸੀ ਲੈ।
ਅੱਛਾ, ਮਿਲਦੀ ਕਿੱਦਾਂ ਪਹਾੜੇ ਦੇ
ਹਾਂਜੀ ਹਾਂਜੀ, ਮਿਲਦੀ ਥਾਪੀ ਥਾਪੀ ਤੇ ਥਾਪੀ ਤੇ।
ਤੇ ਥਾਪੀ ਤੇ।
ਥਾਪੀ ਤੇ?
ਹਾਂਜੀ ਹਾਂਜੀ।
ਠੀਕ ਠੀਕ, ਓਕੇ ਆ।
ਜੈਡ ਬਲੈਕ ਰੰਗ।
ਬਿਲਕੁਲ ਜੈਡ ਬਲੈਕ ਆ, ਵੱਡੇ ਢਾਂਚੇ ਦੀ ਆ।
ਮੋਰਾ ਜੋੜੀ ਝੋਟੀ, ਕੱਦ ਵੱਡੀ।
ਹੂੰ, ਪਿੱਠ ਪੂੜਾ ਬੜਾ ਚੌੜਾ ਮੈਂ ਇਹਨੂੰ ਲੱਗਾ ਜਵਾਨਾ। ਵਾਹ ਜੀ ਵਾਹ, ਕਿੱਡਾ ਪਿੱਠ ਪੂੜਾ, ਦੋ ਢਾਈ ਚੌੜੀ ਹੋਣੀ ਆ। ਤੇ ਬਾਈ ਲਾ ਲਓ, ਇਹ ਕਿੰਨੇ ਦੀ ਦੇ ਦਈਏ?
ਮੁੱਲ ਤਾਂ ਅੱਸੀ ਕਰਦੇ, ਦੋ ਛੱਡ ਦਾਂਗੇ ਅੱਸੀ ਚੋਂ।
ਕਿੰਨੇ ਦੀ? ਅਠੱਤਰ ਦੀ?
ਅਠੱਤਰ ਹਜ਼ਾਰ ਦੇ ਦਾਂਗੇ।
ਪਚੱਤਰ ਦੀ ਨਾ ਦੇ ਦਈਏ?
ਨਹੀਂ, ਪਝੱਤਰ ਦਾ ਚੱਲ ਦੇ ਦਾਂਗੇ, ਕੋਈ ਗੱਲ ਕੋਈ ਨਹੀਂ, ਦੇ ਦਾਂਗੇ।
ਦੇ ਦਈਏ ਯਾਰ, ਖੇਰਲਾ ਪੀਸ ਹੈ ਨਾ। ਲਓ ਭਾਈ ਸੱਜਣੋ, ਪਚੱਤਰ ਹਜ਼ਾਰ ਦੀ ਜੈਸਨੋ ਖੀਰਲੀ, ਚੌਂ ਮਹੀਨਿਆਂ ਦੀ ਗੱਭ ਦੇ, ਦਸ ਕਿਲੋ ਦੁੱਧ ਦੱਸ ਦੇ, ਨੌਂ ਕਿਲੋ ਮੰਨ ਕੇ ਲੈ ਜਾਓ। ਠੀਕ ਆ ਜੀ, ਬਾਕੀ ਸਾਰਿਆਂ ਦੀ ਟ੍ਰੇਡ ਲੈ ਕੇ ਕੀਤੀ ਸਾਂਝੀ ਆ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ।